ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਪਹਿਲਾ ਸੂਆ ਤਾਜੀ ਸੂਈ ਵੱਛੀ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ ਦੋਸਤੋ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ੍ਰੀ ਅਕਾਲ, ਨਾਮ ਐਡਰੈਸ ਕਨਫਰਮ ਕਰਵਾ ਦਿਓ ਵੀਰੇ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਮ ਪੱਪੂ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਨਾਮ ਪੱਪੂ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਤੇ ਮੋਬਾਈਲ ਨੰਬਰ ਕਿੰਨਾ ਵੀਰੇ?
98788 50773।
9878850773। ਜਿਹੜੀ ਵੀਰੇ ਆਪਾਂ ਸਕਰੀਨ ਤੇ ਵੱਛੀ ਦੇਖੀ ਨੇ, ਕਿੰਨਵਾਂ ਸੂਆ ਸੂਈ ਹੋਈ ਹੈ?
ਇਹ ਭਲੂਣ ਸੂਈ ਆ ਬਾਈ।
ਪਹਿਲਾ ਸੂਆ ਸੂਈ ਹੈ। ਕਦੋਂ ਕੁ ਸੂਈ ਹੈਗੀ?
ਇਹ ਸਵੇਰੇ ਸੂਈ ਆ ਅੱਜ ਤੜਕੇ 4 ਵਜੇ।
ਸਵੇਰੇ ਸੂਈ ਹੈ 4 ਵਜੇ ਤੇ ਜੇਰ ਜੱਪਾ ਡਨ ਹੈ?
ਉਹ ਡਨ ਆ ਬਾਈ ਉਹ।
ਤੇ ਮਗਰ ਬੱਚਾ ਕੀ ਹੈ?
ਵੱਛੀ ਆ ਬਾਈ ਮਗਰ।
ਮਗਰ ਦੋਸਤੋ ਬੱਚਾ ਵੱਛੀ ਹੈ, ਚੰਗਾ ਕੱਦ ਕਾਠ ਆ, ਥਣ ਹਵਾਨੇ ਦਾ ਫੀਟਿੰਗ ਵਾਲਾ ਹਵਾਨਾ, ਕੱਲਾ ਕੱਲਾ ਨਿਖੜਵਾ ਥਣ ਤੇ ਸਵੇਰੇ ਕਿੰਨੀ ਕੁ ਬੋਲੀ ਵਾਲੀ ਕੱਢੀ ਹੈ ਵੀਰੇ?
ਬੱਚੀ ਬਹੁਤ ਪਿਆਰੀ ਬੱਚੀ ਆ ਬਾਈ। ਹਾਂ, ਵੱਛੀ ਬਹੁਤ ਪਿਆਰੀ ਬੱਚੀ ਆ। ਬੋਲੀ 2 ਕਿਲੋ ਕੱਢੀ ਆ ਬਾਈ ਐਵੇਂ ਤੈਨੂੰ ਕਹਦੇ ਵੀ 5 ਕਿਲੋ ਕੱਢੀ ਆ, 6 ਕਿਲੋ ਕੱਢੀ ਆ।
2 ਕਿਲੋ ਬੋਲੀ ਕੱਢੀ ਆ ਦੋਸਤੋ। ਵੀਰ ਕਹਿੰਦਾ ਵੀ ਸਵੇਰੇ ਹਵਾਨੇ ਦੀਆਂ ਧਿਰਾਂ ਧੁਰਾਂ ਚੰਗੀਆਂ ਨੇ। ਕਿੰਨਾ ਕੁ ਦੁੱਧ ਦੇ ਦੂ ਵੀਰੇ ਐਤਕੀ?
ਉੱਤੇ ਇਹ 12-13 ਕਿਲੋ ਮਾਮੂਲੀ ਗੱਲ ਆ ਬਾਈ।
ਦੋਸਤੋ 12-13 ਕਿਲੋ ਦੁੱਧ
ਐਵੇਂ ਆਪਾਂ 16-17 ਕਹੀਏ ਜੀ।
ਨਾਰਮਲ ਜਿਹਾ ਵੈੜ ਨੇ ਦੇ ਦੇਣਾ। ਮੂਹਰੇ ਮਗਰ ਦਾ ਹਵਾਨਾ, ਮੁੱਠੀ ਵਾਲਾ ਨਿਖੜਵਾ ਥਣ ਤੇ ਠੰਡੀ ਸੀਲ, ਜਿਵੇਂ ਸਿੰਗ ਨੇ ਕੋਈ ਮਾਰਦੀ ਕਰਦੀ ਹੈ ਨਹੀਂ, ਠੰਡੀ ਸੀਲ ਹੈ।
ਬਾਕੀ ਠੰਡੀ ਸੀਲ ਬਥੇਰੀ ਆ ਬਾਈ, ਜਿਵੇਂ ਮਰਜ਼ੀ ਆਪਾਂ ਜਾਵੇ।
ਤੇ ਔਲ ਊਲ ਤਾਂ ਨਹੀਂ ਕਰਦੀ ਵੀਰੇ?
ਨਾ ਨਾ, ਪੂਰਾ ਵੀ ਨਹੀਂ ਬਾਈ।
ਔਲ ਊਲ ਵੀ ਨਹੀਂ ਕਰਦੀ ਦੋਸਤੋ। ਖੁੱਲ ਕੇ ਵੀਰੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਪੱਪੂ ਨਾਲ ਜ਼ਰੂਰ ਕੰਟੈਕਟ ਕਰ ਲਿਓ ਦੋਸਤੋ। ਜੇ ਕੋਈ ਵੀਰ ਚੰਗੀ ਸਾਂਭ ਲੂਗਾ, 12 ਕਿਲੋ ਦੁੱਧ ਐਨ ਵੈੜ ਨੇ ਠੰਡਾ ਕਰਮਾ ਦੇ ਦੇਣਾ।
ਅੱਧ ਕਿਲੋ ਦੁੱਧ ਆਪਾਂ ਘੱਟ ਹੀ ਦੱਸਿਆ ਬਾਈ।
ਚੰਗਾ ਕੱਦ ਕਾਠ ਆ ਦੋਸਤੋ, ਚੰਗਾ ਸੈਨਿਕ ਸਕੋਰ ਆ ਵੱਛੀ ਦਾ, ਤੋਰੇ ਤਾਰੇ ਦੀ ਬਿਲਕੁਲ ਸਾਫ਼ ਆ ਗਈ। ਜੇ ਕਿਸੇ ਮੇਰੇ ਵੀਰ ਦੀ ਮੋੜ ਲਿਆ ਵੀਰੇ। ਦੋਸਤੋ ਤੋਰੇ ਤਾਰੇ ਦੀ ਵੈੜ ਬਿਲਕੁਲ ਸਾਫ਼ ਆ ਗਈ ਤੇ ਔਲ ਵੀਰ ਕਹਿੰਦਾ ਕਰਦੀ ਨਹੀਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰਾਂ ਦੇ ਘਰੇ 2 ਟਾਈਮ 3 ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਦੋਸਤੋ ਖਰੀਦਦਾਰੀ ਕਰ ਸਕਦੇ ਹੋਗੇ। ਤੇ ਵੀਰੇ ਡਿਮਾਂਡ ਕੀ ਕੀਤੀ, ਮੁੱਲ ਕਰਨਾ ਲੈਣ ਦੇਣ ਵਾਲਾ, ਛੋਟਾ ਮੁੱਲ ਕਰਨਾ?
ਜਮਾ ਇੱਕ 35,000 ਰੁਪਏ ਦੇ ਦਾਂਗੇ ਬਾਈ।
ਦੋਸਤੋ ਵੀਰ ਕਹਿੰਦਾ 35,000 ਦੀ ਵੱਛੀ ਦੇ ਦਾਂਗੇ, ਮੁੱਲ 45 ਕਰਾ ਲਓ, 50 ਕਰਾ ਲਓ, ਦੇਖੋ ਉਹਦਾ ਕੋਈ ਫਾਇਦਾ ਨਹੀਂਗਾ।
ਹਾਂ, ਉਹਦੇ 100 ਛੋੜ ਹੀ ਹੋਊਗੀ 35,000।
35,000 ਚੋਂ ਵੀਰ ਕਹਿੰਦਾ ਛੋੜ ਹੀ ਹੋਊਗੀ, ਉਦੋਂ ਬਾਅਦ ਨਾ ਕੋਈ ਐਂ ਕਹਦੇ ਵੀ ਬਈ 27 ਦੀ ਦੇ ਦੇ ਜਾਂ 30 ਦੀ ਦੇ ਦੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਦੋਸਤੋ, ਕੱਟੀ ਨਾਲੋਂ ਚੰਗੀ ਹੈ ਕਿ ਦੁੱਧ 10-12 ਕਿਲੋ ਵੈੜ ਨੇ ਆਰਾਮਦਾਰੀ ਨਾਲ ਦੇ ਦੇਣਾ। ਥਣ ਹਵਾਨੇ ਦੀ ਖੁੱਲੀ ਚੋਣ ਚ ਵੀਰ ਕਹਿੰਦਾ ਵੀ ਸੀਲ ਠੰਡੀ ਹੈ, ਪਹਿਲਾ ਸੂਆ ਸਵੇਰੇ ਸੂਈ ਹੈ, ਕੱਲਾ ਕੱਲਾ ਨਿਖੜਵਾ ਥਣ ਦੋਸਤੋ। ਤੇ ਧਾਰਾਂ ਵੀਰੇ ਆਪਾਂ ਮਾਰ ਕੇ ਦਿਖਾ ਦਾਂਗੇ।
ਧਾਰਾਂ ਮਾਰ ਦਵਾਈ ਦੀ ਓਕੇ ਆ ਬਾਈ ਯਾਰ।
ਵੀਰੇ ਚਵਾਈ ਚਵੂਈ ਦੀ ਸਾਫ ਆ ਗਈ, ਗਰੰਟੀ ਹੋਊਗੀ ਆਪਣੀ, ਲੱਤ ਛੱਡ ਤਾਂ ਨਹੀਂ ਕਰਦੀ।
ਹਾਂ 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 ਮੈਂ ਭੋਰਾ ਵੀ ਨਹੀਂ ਬਾਈ।
ਤੇ ਲੈਣ ਦੇਣ ਵਾਲਾ ਡਿਮਾਂਡ 35,000 ਕੀਤੀ ਹੈ, 35,000 ਚੋਂ ਛੋੜ ਤਾਂ ਹੋ ਜੂਗੀ ਦੋਸਤੋ।
35,000 ਰੁਪਏ ਬਾਈ। ਹਾਂ, ਛੋੜ ਕਰਾਂਗੇ, ਮਾਨਦਾਨ ਕਰਾਉਣਾ ਆਊਗਾ ਦਾ।
35,000 ਚੋਂ ਵੀਰ ਕਹਿੰਦਾ ਛੋੜ ਹੋ ਜੂ। ਚੋਣ ਚਾਣ ਦੀ ਸੀਲ ਠੰਡੀ ਹੈ, ਚੰਗਾ ਕੱਦ ਕਾਠ, 12 ਕਿਲੋ ਦੁੱਧ ਮੰਨ ਕੇ ਖਰੀਦਦਾਰੀ ਕਰ ਸਕਦਾ ਦੋਸਤੋ। ਮਗਰ ਵੱਛੀ ਹੈ ਚੰਗੀ, ਜਿਹੇ ਜੀ ਵੱਛੀ ਆ ਉਹੋ ਜੀ ਆਪਦੇ ਮਗਰ ਵੀ ਵੱਛੀ ਹੈਗੀ ਇਹਦੇ। ਤੇ ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ, ਵੀਰ ਨਾਲ ਪੱਪੂ ਨਾਲ ਜ਼ਰੂਰ ਕੰਟੈਕਟ ਕਰ ਲਓ। ਮੋਬਾਈਲ ਨੰਬਰ ਦੁਬਾਰੇ ਫੇਰ ਬੋਲ ਦੇ ਵੀਰੇ ਆਪਣਾ।
98788 50773।
98788 50773, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਛੋਟੀ ਮੰਨ ਕੇ ਨਾ ਆਉਣ ਬਾਈ, ਬੱਚੀ ਉਹ ਆਇਆ।
ਕਹਿੰਦਾ ਜੀ ਪਹਿਲਾਂ ਕਹਿੰਦਾ ਵਧੀਆ ਹੈ। ਕਹਿੰਦਾ ਉਹ ਦੂਸਰੇ ਸਾਲੀ ਨੇ ਕਹਿੰਦਾ ਹੋਰ ਹੀ ਤਰ੍ਹਾਂ ਤਰ੍ਹਾਂ ਹੋਰ ਹੀ ਚੱਕਤਾ ਕਹਿੰਦਾ ਕੰਮ।